ਇਹ ਵਾਹਿਗੁਰੂ ਦੇ ਨਾਮ ਦੀ ਵਡਿਆਈ ਹੈ, ਇਹ ਪ੍ਰਭੂ ਦੇ ਨਾਮ ਦੀ ਮਹਿਮਾ ਹੈ। ਇਹ ਗੁਰੂ ਜੀ ਸਾਡੇ ਤੇ ਕਿਰਪਾ ਕਰਦੇ ਨੇ। ਕਹਿੰਦੇ ਪਿਆਰਿਓ, ਜਿਹੜਾ ਇੰਨਾ ਸ਼ਾਂਤੀ ਪ੍ਰਦਾਨ ਕਰਨ ਵਾਲਾ ਵਾਹਿਗੁਰੂ ਦਾ ਨਾਮ ਹੈ, ਜਿਹੜਾ ਸਾਡੇ ਵਿੱਚ ਗੁਣ ਪੈਦਾ ਕਰਨ ਵਾਲਾ ਪ੍ਰਭੂ ਦਾ ਨਾਮ ਹੈ, ਜਿਹੜਾ ਸਾਡੇ ਜੀਵਨ ਦੇ ਵਿੱਚ ਸੁਗੰਧੀ ਪੈਦਾ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੈ, ਹੁਣ ਉਹਦੀ ਪ੍ਰਾਪਤੀ ਕਰੀਏ ਕਿਵੇਂ? ਮਿਲ ਸਤ ਸੰਗਤ ਪਰਮ ਪਦ ਪਾਇਆ। ਆਹ ਮਿਲ ਸਤ ਤੇ ਸੰਗਤ। ਸਤ ਸੰਗਤ ਦਾ ਭਾਵ ਹੈ ਪਰਮੇਸ਼ਰ ਦੇ ਨਾਲ ਮਿਲਣ ਵਾਲੇ ਲੋਕਾਂ ਦਾ ਇਕੱਠ। ਸਤ ਸੰਗਤ। ਆਪਾਂ ਹੁਣ ਵਿਚਾਰ ਕਰ ਰਹੇ ਹਾਂ ਸੱਤ ਦੀ ਤੇ ਸੰਗਤ ਸੁਣ ਰਹੀ ਹੈ। ਇਹਨੂੰ ਇਹਦੇ ਰੂਪ ਨੇ ਸਤ ਸੰਗ, ਸੰਗਤ ਦੇ ਵੀ ਰੂਪ ਹੈ। ਇੱਕ ਕੇਵਲ ਸੰਗਤ ਹੈ, ਸਿਆਣੇ ਲੋਕ ਇਕੱਠੇ ਹੋ ਗਏ ਕਿਸੇ ਭਲੇ ਕੰਮ ਦੀ ਵਿਚਾਰ ਕਰਦੇ ਆ। ਇੱਕ ਸਤ ਸੰਗਤ ਹੈ ਜਿੱਥੇ ਵਾਹਿਗੁਰੂ ਦੇ ਨਾਮ ਦੀ ਵਡਿਆਈ ਹੁੰਦੀ ਆ। ਇੱਕ ਸਾਧ ਸੰਗਤ ਆ, ਸੰਗਤ ਦੇ ਵਿੱਚ ਕੋਈ ਬੰਦਗੀ ਵਾਲਾ ਸਾਧੂ ਮਹਾਤਮਾ ਆ ਗਿਆ, ਨਾਲੇ ਸਾਧੂ ਨਾਲੇ ਸੰਗਤ। ਇੱਕ ਸੰਤ ਸੰਗਤ ਹੈ, ਨਾਲੇ ਸੰਤ ਨਾਲੇ ਸੰਗਤ। ਇੱਕ ਗੁਰ ਸੰਗਤ ਹੈ, ਨਾਲੇ ਗੁਰੂ ਨਾਲੇ ਸੰਗਤ। ਇਹ ਪੱਖ ਨੇ। ਇਹ ਪਿਆਰਿਓ, ਆ ਜਿਹੜਾ ਆਪਾਂ ਹੁਣ ਸੁਭਾਗ ਪ੍ਰਾਪਤ ਕਰਦੇ, ਗੁਰ ਸੰਗਤ ਵੀ ਕਰ ਰਹੇ ਆ ਔਰ ਆਪਾਂ ਸਤਸੰਗ ਵੀ ਕਰ ਰਹੇ ਆ। ਸਾਡੇ ਵਿੱਚ ਸਾਡਾ ਗੁਰੂ ਵੀ ਬਿਰਾਜਮਾਨ ਹੈ ਤੇ ਵਿਚਾਰ ਸੱਤ ਦੀ ਵੀ ਹੋ ਰਹੀ ਹੈ। ਜਾਣੀ ਦੀ ਜਦੋਂ ਗੁਰੂ ਦੀ ਗੱਲ ਹੋਊਗੀ ਉੱਥੇ ਦੂਜਾ ਪੱਖ ਨਹੀਂ ਹੋਣਾਗਾ, ਹੋਰ ਕਿਸੇ ਦਾ ਜ਼ਿਕਰ ਨਹੀਂ। ਜਾਂ ਤਾਂ ਨਾਮ ਦਾ, ਜਾਂ ਨਾਮ ਜਪਣ ਵਾਲਿਆਂ ਦਾ, ਤੇ ਜਾਂ ਜਿਨ੍ਹਾਂ ਨੇ ਕਮਾਈਆਂ ਕਰੀਆਂ ਵਾ, ਬਸ ਉਸਤਤੀ ਗੁਣ ਗਾਉਣੇ ਆ। ਮਾਰੀ ਕਹਿੰਦੇ ਮਿਲ ਸਤ ਸੰਗਤ ਪਰਮ ਪਦ ਪਾਇਆ। ਪਰਮ ਪਦ ਉੱਚੀ ਅਵਸਥਾ ਪ੍ਰਾਪਤ ਹੋ ਜੂਗੀ। ਜੇ ਸੰਗਤ ਦੇ ਵਿੱਚ ਆਵੇਂਗਾ ਨਾ ਜੀਵ, ਤੇਰੀ ਅਵਸਥਾ ਬਣ ਜੂਗੀ ਉੱਚੀ। ਹੁਣ ਉੱਚੀ ਅਵਸਥਾ ਕਿਹੜੀ ਆ? ਚੌਥੀ ਮੰਜ਼ਲ ਨੂੰ ਕਹਿੰਦੇ ਆ ਉੱਚੀ ਅਵਸਥਾ। ਤਿੰਨ ਮੰਜ਼ਲਾਂ ਤਾਂ ਥੱਲੇ ਰਹਿ ਗਈਆਂ, ਕਿਉਂਕਿ ਇਹ ਕਰਮ ਨੇ, ਜਿਵੇਂ ਸਾਤਵਿਕ, ਰਾਜਸ ਤੇ ਤਾਮਸ, ਇਹ ਕਰਮ ਹੈ। ਇੱਕ ਬੰਦਾ ਤਮਾਂ ਦਾ ਮਾਰਿਆ ਭੱਜਿਆ ਫਿਰਦਾ, ਇੱਕ ਬੰਦਾ ਰਾਜ ਸ਼ਕਤੀ ਲਈ ਭੱਜਿਆ ਫਿਰਦਾ, ਇੱਕ ਸੱਚ ਦੀ ਪ੍ਰਾਪਤੀ ਲਈ ਭੱਜਿਆ ਫਿਰਦਾ। ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ, ਇਹ ਤਿੰਨਾਂ ਨੂੰ ਹੀ ਪਾਰ ਪਾ ਜਾਂਦੇ ਆ ਜਿਹੜੇ ਉਹਨਾਂ ਨੂੰ ਪਰਮ ਪਦ ਕਹਿੰਦੇ ਆ, ਚੌਥੀ ਅਵਸਥਾ ਦਾ ਮਾਲਕ।
ਤਮੋ ਰਜੋ ਸਤੋ, ਤਿੰਨਾਂ ਗੁਣਾਂ ਤੋਂ ਗਾਂਹ ਲੰਘ ਗਿਆ। ਜਦੋਂ ਤਿੰਨ ਗੁਣ ਤੋਂ ਪਾਰ ਹੁੰਦਾ, ਉਹਨੂੰ ਕਹਿੰਦੇ ਮਿਲ ਸਤ ਸੰਗਤ ਪਰਮ ਪਦ ਪਾਇਆ। ਇਹ ਅਵਸਥਾ ਆ ਗੁਰੂ ਮਹਾਰਾਜ ਦੀ ਸ਼ਰਨ ਵਿੱਚ ਆ ਕੇ ਪਿਆਰਿਓ ਮਿਲਦੀ ਆ।